ਰੇਲਵੇ ਰਾਜ ਮੰਤਰੀ ਅਤੇ ਫੂਡ ਪ੍ਰੋਸੈਸਿੰਗ ਮੰਤਰੀ ਸਰਦਾਰ ਰਵਨੀਤ ਸਿੰਘ ਬਿੱਟੂ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਵਿਖੇ ਆਏ ਅਤੇ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਸੰਬੋਧਨ ਕੀਤਾ। ਇਸ ਸਮੇਂ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਰੁਪਿੰਦਰ ਭਾਰਦਵਾਜ ਅਤੇ ਖੱਟ ਦਰਸ਼ਨ ਸੰਤ ਸਮਾਜ ਪੰਜਾਬ ਦੇ ਪ੍ਰਧਾਨ ਕਾਹਨ ਦਾਸ ਨੇ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ, ਜਿਸ ਵਿੱਚ ਲੋਕਾਂ ਨੂੰ ਆ ਰਹੀਆਂ ਮੁਸ਼ਕਿਲਾਂ ਬਾਰੇ ਜਾਣੂ ਕਰਵਾਇਆ ਅਤੇ ਕੋਵਿਡ ਤੋਂ ਬਾਅਦ ਜੋ ਟ੍ਰੇਨਾਂ ਸੁਨਾਮ ਰੇਲਵੇ ਸਟੇਸ਼ਨ ਤੇ ਨਹੀਂ ਰੁਕਦੀਆਂ ਸਨ, ਉਹਨਾਂ ਨੂੰ ਸੁਨਾਮ ਰੇਲਵੇ ਸਟੇਸ਼ਨ ਤੇ ਰੁਕਣ ਦਾ ਮੰਗ ਪੱਤਰ ਵੀ ਦਿੱਤਾ। ਅੰਤ ਵਿੱਚ ਸ਼੍ਰੀ ਭਾਰਦਵਾਜ ਨੇ ਮੰਤਰੀ ਸਾਹਿਬ ਨੂੰ ਸਰੋਪਾ ਭੇਟ ਕਰਕੇ ਇੱਕ ਸਨਮਾਨ ਚਿੰਨ੍ਹ ਦਿੱਤਾ। ਇਸ ਸਮੇਂ ਉਹਨਾਂ ਦੇ ਨਾਲ ਭਰਤ ਹਰੀ ਸ਼ਰਮਾ, ਮਾਸਟਰ ਭੂਸ਼ਣ ਸ਼ਰਮਾ, ਡਾਕਟਰ ਸੋਮਨਾਥ ਸ਼ਰਮਾ, ਪ੍ਰਮੋਦ ਬਸਤੀ, ਰਮੇਸ਼ ਕੁਮਾਰ ਐਡਵੋਕੇਟ, ਪੰਡਿਤ ਕ੍ਰਿਸ਼ਨ ਸ਼ਰਮਾ, ਰਾਜਕੁਮਾਰ ਅਤੇ ਸੀਨੀਅਰ ਸਿਟੀਜ਼ਨ ਦੇ ਬਹੁਤ ਸਾਰੇ ਮੈਂਬਰ ਸਾਹਿਬਾਨ।
ਹੁਣ ਆਹ ਬਜਟ ਵੀ ਆਇਆ, ਉਹਦੇ ਵਿੱਚ ਕਿਸਾਨਾਂ ਦੀ ਗੱਲ ਹੋਈ। ਨਾਲੇ ਇੱਕ ਗੱਲ ਮੈਂ ਸਮਝਾਉਣਾ ਚਾਹੁੰਦਾ ਬਾਰ-ਬਾਰ ਮੀਡੀਆ ਰਾਹੀਂ, ਅੱਜ ਸਾਡੇ ਭਰਾ ਬਹੁਤ ਵੱਡੀ ਗਿਣਤੀ 'ਚ ਬੈਠੇ ਆ। ਇਹ ਨੁਕਸਾਨ ਕਰਾਉਣਗੇ। ਮੈਂ ਤਾਂ ਆਪ ਸਵਾ ਸਾਲ ਬੈਠਾ ਕਾਂਗਰਸ 'ਚ, ਸਵਾ ਸਾਲ ਮੈਂ ਧਰਨੇ ਤੇ ਸੀ। ਅੱਜ ਸਾਡੀ ਕਿਸਾਨ ਭਰਾਵੋ, ਆੜ੍ਹਤੀਓ, ਸ਼ੈਲਰ ਵਾਲੇ, ਮੀਡੀਆ ਵਾਲੇ ਸਾਰੇ ਬੈਠੇ ਆ, ਮੇਰੀ ਇੱਕ ਗੱਲ ਸੁਣੋ। 70,000 ਕਰੋੜ ਦੀ ਫਸਲ ਖਰੀਦੀ ਜਾਂਦੀ ਆ, 50,000 ਕਰੋੜ ਦਾ ਇਕੱਲਾ ਝੋਨਾ ਤੇ ਕਣਕ ਖਰੀਦੀ ਜਾਂਦੀ ਆ ਇੱਕ ਸਾਲ 'ਚ ਐਮਐਸਪੀ ਰਾਹੀਂ। ਉਹਦੇ ਵਿੱਚ ਲੇਬਰ ਨੂੰ ਪੈਸਾ ਕਿੰਨਾ ਜਾਂਦਾ, ਲੇਬਰ ਆੜ੍ਹਤੀ ਕਿੰਨਾ, ਟਰੱਕ ਯੂਨੀਅਨ ਆ, ਨਰਮੇ ਦਾ ਅਲੱਗ, ਗੰਨੇ ਦਾ ਅਲੱਗ। ਤੇ ਜਿਹੜੀ ਇਹ ਗੱਲ ਕਹਿੰਦੇ ਆ ਕਿ ਲੀਗਲ ਕਰੋ ਐਮਐਸਪੀ, ਉਹ ਕਿਤੇ ਨਾ ਕਿਤੇ ਪੰਜਾਬ ਦੇ ਦੁਸ਼ਮਣ ਨੇ। ਲੀਗਲ ਜਦੋਂ ਐਮਐਸਪੀ ਦਾ ਜਿਹੜਾ ਸ਼ਬਦ ਆ ਜਾਊਗਾ, ਫਿਰ ਲੀਗਲ ਮਤਲਬ ਕੱਲੀ ਕਣਕ ਝੋਨਾ ਮੱਧ ਪ੍ਰਦੇਸ਼ ਚੋਂ ਵੀ ਚੱਕਣਾ ਪਊ, ਬਿਹਾਰ ਚੋਂ ਵੀ ਚੱਕਣਾ ਪਊ, ਆਂਧਰਾ ਚੋਂ ਵੀ ਚੱਕਣਾ ਪਊ।